ਆਹ ਫੋਨ ਕਿਵੇਂ ਆ ਗਿਆ ਅੱਜ ਕੱਲ੍ਹ ਦਾ? ਚੱਲ ਪੁੱਛਦੇ ਹਾਂ ਕੀ ਕਹਿੰਦਾ। ਹੈਲੋ।
ਹੈਲੋ।
ਹਾਂ।
ਉਹ ਕਿਵੇਂ ਆ?
ਮੈਂ ਤਾਂ ਠੀਕ ਹਾਂ, ਤੂੰ ਦੱਸ।
ਕੋਈ ਵਧੀਆ, ਜਿਹੜਾ ਟਾਈਮ ਪਾਸ ਜਾ ਹੋਈ ਜਾਂਦਾ ਗਾ।
ਅੱਜ ਕਿਵੇਂ ਫੋਨ ਲਾ ਲਿਆ?
ਕੋਈ ਫੋਨ ਤਾਂ ਐਂ ਲਾਇਆ ਸੀ, ਮੈਂ ਕਿਹਾ ਅੱਜ ਕੱਲੀ ਆ ਘਰੇ, ਟਾਈਮ ਪਾਸ ਜਾਂ ਨਹੀਂ ਹੁੰਦਾ ਸੀ।
ਅੱਛਾ, ਮੈਂ ਤਾਂ ਘਰੇ ਇਕੱਲੀ ਹਾਂ।
ਕੱਲੀ ਐ? ਮੈਨੂੰ ਐ ਸੀ, ਮੈਂ ਕਿਹਾ ਆ ਜਾਂਦਾ ਮੈਂ ਜੇ ਕੱਲੀ ਸੀ।
ਹਾਂ। ਇਕੱਲੀ ਹਾਂ, ਚੱਲ ਘਰੇ ਆ ਜਾ।
ਕੱਲੀ ਐ?
ਹਾਂ।
ਉਹ ਤੇਰੇ ਘਰ ਵਾਲਾ ਕਿੱਧਰ ਗਿਆ?
ਉਹ ਤਾਂ ਕੰਮ ਤੇ ਗਿਆ ਹੋਇਆ ਅੱਜ, ਰਾਤ ਦਾ ਕੰਮ ਹੈਗਾ।
ਕਿੱਥੇ ਕੰਮ ਤੇ? ਜੇ ਕਹਿੰਦੀ ਉੱਤੇ ਨਾ ਫੜ ਲਿਆ ਕੇ।
ਨਹੀਂ ਨਹੀਂ, ਉਹ ਤਾਂ ਰਾਤ ਦੇ ਕੰਮ ਤੇ ਗਿਆ ਹੋਇਆ ਹੈਗਾ, ਉਹ ਤਾਂ ਦੋ ਦਿਨ ਆਉਂਦਾ ਨਹੀਂ ਹੈਗਾ।
ਆਉਂਦਾ ਨੀ ਗਾ?
ਨਾ ਨਾ।
ਚੱਲ ਫਿਰ ਅੱਜ ਐਂ ਕਰਦਾ, ਮੈਂ ਆਉਣਾ ਗਾ, ਨਾਲੇ ਤੈਨੂੰ 2 ਰੁਪਈਏ ਜਿਹੜੇ ਦੇਣੇ ਆ, ਕਹਿੰਦੀ ਸੀ ਪੈਸਿਆਂ ਬਾਰੇ, ਠੀਕ ਹੈ, ਉਹ ਲੈ ਜੀ।
ਠੀਕ ਆ, ਠੀਕ ਆ, ਆ ਜਾ। ਮੈਂ ਬਾਹਰ ਚ ਆ ਕੇ ਜਦ ਮੈਨੂੰ ਫੋਨ ਕਰਦੀ।
ਅੱਛਾ।
ਹਾਂ।
ਚੱਲ ਮੈਂ ਆਉਣਾ ਫਿਰ, ਬਾਹਰ ਖੁੱਲਾ ਰੱਖੀ ਆ, ਕੁੱਤਾ ਜਿਹਾ ਨਾ ਵੱਢ ਦੇ ਤੁਹਾਡਾ।
ਠੀਕ ਆ, ਠੀਕ ਆ। ਨਹੀਂ ਵੜਦਾ।
ਚੱਲ ਮੈਂ ਆ ਗਿਆ ਫਿਰ।
ਠੀਕ ਆ। ਅੱਜ ਮੇਰੀ ਯਾਦ ਆ ਗਈ। ਚੱਲ ਕੋਈ ਨਾ, ਆਉਣ ਦੇ, ਬਾਹਰ ਖੋਲ ਕੇ ਆਵਾਂ।
ਲੈ ਕੇ ਲੈ, ਮੇਰੀ ਗੱਲ ਸੁਣ ਲੈ, ਆਪਾਂ ਆਪਦੇ ਘਰੇ ਕਾਹਨੂੰ ਜਾਣਾ ਕੰਜਰ ਦਿਆਂ, ਜੇ ਕੁੱਤੇ ਉੱਤੋਂ ਉੱਤੋਂ ਫੜਾ ਤਾ ਇਹ ਤੀਵੀਂ ਦਾ ਕੀ ਪਤਾ ਹੁੰਦਾ ਹੈ, ਘਰ ਵਾਲਾ ਉੱਤੇ ਆ ਜੇ, ਲੈਣੇ ਦੇ ਦੇਣੇ ਨਾ ਪੈ ਜਾਣ। ਫੋਨ ਲਾ ਲੈ ਪਹਿਲਾਂ, ਮੈਂ ਪੁੱਛਦਾ ਕੰਜਰ ਦਿਆਂ, ਮੋਟਰ ਮੋਟਰ ਤੇ ਹੀ ਬੁਲਾ ਲਾਂਗੇ, ਕੀ ਲੈਣਾ ਘਰੇ ਜਾ ਕੇ। ਲੱਗ ਤਾਂ ਗਿਆ। ਓਏ ਹੈਲੋ।
ਹੈਲੋ।
ਓਏ ਕਿਵੇਂ ਐ?
ਠੀਕ ਆ।
ਓਏ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਮੈਂ ਕਿਹਾ ਮੋਟਰ ਤੇ ਆ ਜਾ ਕੰਜਰ ਦੀ, ਘਰੇ ਕਾਹਨੂੰ ਆਉਣਾ ਗਾ?
ਬੇ ਘਰੇ ਕੋਈ ਨਹੀਂ ਹੈਗਾ, ਤੂੰ ਘਰੇ ਹੀ ਆ ਜਾ, ਮੋਟਰ ਤੇ ਕੀ ਕਰਾਂਗੇ?
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ, ਮੈਂ ਕਿਹਾ ਕੋਈ ਚੰਗੀ ਤਰ੍ਹਾਂ ਫੋਨ ਫਾਨ ਜਾਂ ਕਰ ਲਾਂਗੇ, ਕਿਤੇ ਮਰਵਾ ਦੇ।
ਬੇ ਮੈਂ ਫੋਨ ਲਾ ਕੇ ਪੁੱਛਿਆ ਉਹਨੂੰ, ਉਹ ਕਹਿੰਦਾ ਮੈਂ ਨਹੀਂ ਆਉਂਦਾ ਹੈਗਾ, ਤੂੰ ਦੂਰ ਲੰਘਿਆ ਹੋਇਆ ਹੈਗਾ, ਅੱਜ ਨਹੀਂ ਆਉਂਦਾ ਹੈਗਾ।
ਕੀ ਪੁੱਛ? ਓਏ ਦੂਰ ਦਾ ਤਾਂ ਕੋਈ ਪਤਾ ਨਹੀਂ ਹੁੰਦਾ, ਜਦੋਂ ਟਾਈਮ ਮਾੜਾ ਹੋਵੇ ਨਾ।
ਬੇ ਮੇਰੇ ਸਾਹਮਣੇ ਗੱਲ ਕਰੀ ਉਹਨੇ ਕੰਮ ਵਾਲੇ ਨਾਲ, ਦੋ ਦਿਨ ਆਉਂਦਾ ਨਹੀਂ ਹੈਗਾ ਉਹ।
ਕਰੀ ਤਾਂ ਹੈਗੀ ਹੈ ਨਾ, ਮੈਂ ਤੈਨੂੰ ਐਂ ਕਹਿੰਦਾ ਸੀ ਮੋਟਰ ਤੇ ਤੈਨੂੰ ਹੁੰਦਾ ਕੀ ਹੈ?
ਬੇ ਮੇਰੇ ਤੇ ਤੈਨੂੰ ਯਕੀਨ ਨਹੀਂ ਹੈਗਾ, ਅੱਗੇ ਤੈਨੂੰ ਕਿੰਨਾ ਕਹੋ ਕਰਤਾ, ਅੱਗੇ ਨੀ ਤੂੰ ਘਰੇ ਆਉਂਦਾ ਸੀ, ਅੱਜ ਕੋਈ ਤੈਨੂੰ ਜ਼ਿਆਦਾ ਡਰ ਲੱਗਣ ਲੱਗ ਗਿਆ।
ਉਹ ਯਕੀਨ ਤਾਂ ਹੈਗਾ ਨਾ, ਜਦੋਂ ਛਿੱਤਰ ਪੈਣ ਲੱਗ ਜਾਣ ਫਿਰ ਤੈਨੂੰ ਤਾਂ ਬੇਇੱਜ਼ਤੀ ਹੋਊ ਪਿੰਡ 'ਚ।
ਬੇ ਬੱਸ ਵੇ, ਤੇਰੀ ਬੇਇੱਜ਼ਤੀ ਤਾਂ ਕੀ ਹੋਊ, ਮੇਰੀ ਬੇਇੱਜ਼ਤੀ ਵੱਧ ਹੋ ਜੂਗੀ, ਮੈਨੂੰ ਨੀ ਡਰ ਹੈਗਾ।
ਓਏ ਨਾ ਕੰਜਰ ਦੀ, ਪਿੰਡ 'ਚ ਰਹਿਣੇ ਆ, ਤੈਨੂੰ ਪਤਾ ਤਾਂ ਹੈਗਾ ਵਾ।
ਬੇ ਪਿੰਡ ਚ ਅੱਗੇ ਕੀ ਤੇਰੇ ਝੰਡੇ ਝੂਟਦੇ ਨੇ?
ਉਹ ਐ ਨਾ ਮਾਰਾ ਭਾਈ, ਚੰਗਾ। ਚੱਲ ਚੰਗਾ ਫਿਰ ਮੈਂ ਦੇਖਦਾ ਆਉਣਾ ਗਾ।
ਹਾਂ, ਚੁੱਪ ਕਰਕੇ ਘਰੇ ਆ ਜਾ। ਫਿਰ ਮੈਂ ਨੀ ਬਾਹਰ ਬੂਰੇ ਆਉਂਦੀ ਹੈਗੀ, ਠੀਕ ਆ।
ਉਹ ਚੰਗਾ ਫਿਰ ਹੁਣ ਆਉਣਾ।
ਜੇ ਆਉਣਾ ਤਾਂ ਆ ਜਾ।
ਮੈਂ ਕਹਿ ਲਿਆ ਦੇਖੀ ਜਾਊ, ਜਾਂ ਤਾਂ ਛਿੱਤਰ ਪੈ ਜਾਣਗੇ। ਉਹ ਤਾਂ ਮੋਟਰ ਤੇ ਕਹਿੰਦੇ ਤਾਂ ਬੇਧੜਕ ਹੋ ਜਾਂਦਾ ਬੰਦਾ, ਜਦੋਂ ਕਿਸੇ ਦੇ ਘਰੇ ਮਿਲਣ ਜਾਣਾ ਨਾ, ਉਹ ਤਾਂ ਡਰ ਕੇ ਹੀ ਜਾਣਾ ਪੈਂਦਾ।
ਲੈ ਕੇ ਲੈ ਕੰਜਰ ਦਾ ਦੇਖ ਵੀ ਲਿਆ ਆਸੇ ਪਾਸੇ, ਕੋਈ ਨਹੀਂ ਹੈਗਾ। ਆਹ ਚਾਰ ਬੰਦੇ ਤਾਂ ਇੱਥੇ ਖੇਡਦੇ, ਕਹਿੰਦੇ ਰੁਪਈਏ ਦੇਣਗੇ ਸੀ, ਇੱਥੇ ਕਿਹੜਾ ਪਤਾ ਲੱਗਦਾ ਹੈ? ਇੱਥੇ ਤਾਂ ਪਤਾ ਹੀ ਨਹੀਂ ਕਹਿੰਦਾ ਕੋਈ ਮਗਰ ਲੱਗਿਆ ਫਿਰਦਾ ਹੋਵੇ। ਲੈ ਕੰਜਰ ਦੀ ਨੇ ਐਡਾ ਗੇਟ ਲਾ ਰੱਖਿਆ ਗਾ। ਐ ਬੇਅਕਲੀ ਹੈ ਵੀ ਬੰਦਾ ਆਉਂਦਾ ਨਾ ਤਾਂ ਇੱਕ ਪਾਸੇ ਮੈਂ ਫੋਨ ਕਰਤਾ ਵੀ ਆ ਗਿਆ ਮੈਂ। ਓਏ ਬਾਹਰ ਖੋਲ ਦੇ। ਓਏ ਕੰਜਰ ਦੀ ਨੇ ਤਾਂ ਮੈਂ ਤੈਨੂੰ ਕਿਹਾ ਵੀ ਬਾਹਰ ਨਾ ਡਾ ਹੈ ਵੀ ਮੈਂ ਆਉਣਾ।
ਬਾਹਰ ਤਾਂ ਦੇਖ ਲੈ।
ਦੇਖਣਾ ਕੀ ਨੇ ਸਵਾਹ।
ਲਵੇ ਲਵੇ ਤਾਂ ਦੇਖਿਆ ਹੈ।
ਓਏ ਸਾਰਾ ਆਸੇ ਪਾਸੇ ਦੇਖ ਲਿਆ, ਕੋਈ ਨਹੀਂ, ਇੱਕ ਤੂੰ ਐ ਇੱਕ ਮੈਂ ਆ, ਹੋਰ ਕੀ ਨਹੀਂ ਹੋਣਾ।
ਚੱਲ ਠੀਕ ਆ, ਮੈਂ ਫਿਰ ਬਾਹਰ ਲਾ।
ਬਾਹਰ ਡਾ ਦੇ ਜਾਂ ਰੱਖ ਦੇਣੇ। ਲੈ ਮੇਰੀ ਗੱਲ
ਵੇ ਮੇਰੀ ਗੱਲ ਸੁਣ, ਤੂੰ ਅੰਦਰ ਜਾ, ਮੈਂ ਆ ਰਹੀ ਹਾਂ।
ਆਇਆ ਮੈਂ ਤਾਂ ਤਿਆ ਮਰੀ ਇੰਨਾ।
ਵੇ ਆ ਗਈ ਵੇ।
ਲੈ ਕੇ ਲਿਆ, ਮਸਾਂ ਟਾਈਮ ਲੱਗਿਆ ਕੰਜਰ ਦਾ, ਇੱਕ ਤਾਂ ਤੁਰਿਆ ਨਹੀਂ ਜਾਂਦਾ, ਲੱਤਾਂ ਹੀ ਵਿੰਗੀਆਂ ਹੋ ਗਈਆਂ, ਅੱਗੇ ਸਿੱਧੀਆਂ ਹੁੰਦੀਆਂ ਸੀਗੀਆਂ। ਇੱਕ ਆਹ ਕਾਲੇ ਮੂੰਹ ਵਾਲੀ ਨੇ ਲੈ ਲਿਆ ਕੰਜਰ ਦੀ, ਜੇ ਲਵੇ ਲਾ ਲਿਆ ਕਰੇ ਲੋੜ ਹੀ ਨਹੀਂ ਪੈਂਦੀ ਐਡੀ ਦੂਰ ਆਉਣ ਦੀ। ਲਿਆ ਕੰਜਰ ਦਾ ਤੁਰਿਆ ਵੀ ਨਹੀਂ ਜਾਂਦਾ, ਬੁਰਾ ਹਾਲ ਹੋ ਗਿਆ। ਇਹ ਜਦੋਂ ਜਵਾਨੀ ਸੀ ਨਾ, ਕੰਧ ਟੱਪ ਕੇ ਛਾਲ ਮਾਰ ਕੇ ਉੱਡ ਜਾਂਦੇ ਸੀ। ਓਏ ਆ ਜਾ ਹੁਣ, ਕਿੱਥੇ ਮਰ ਗਈ? ਇੰਨਾ ਟਾਈਮ ਕਾਹਤੋਂ ਲਾਈ ਜਾਨੀ ਐ? ਆਹ ਆਹ ਆਹ।
ਵੇ ਆ ਗਈ ਵੇ। ਤੂੰ ਬਾਹਰੇ ਵੀ ਦੇਖਣਾ ਪੈਂਦਾ ਹੈਗਾ।
ਉਹ ਜਿੰਦਾ ਕੁੰਡਾ ਸਮਾਰ ਕੇ ਠੋਕ ਆਈ।
ਵੇ ਲਾ ਆਈ, ਐ ਤੈਨੂੰ ਮਰਵਾਉਣ ਤਾਂ ਨੀ ਲੱਗੀ ਮੈਂ।
ਓਏ ਪਤਾ ਹੀ ਨਹੀਂ ਹੁੰਦਾ ਕੋਈ ਕੰਧ ਟੱਪ ਕੇ ਆ ਜੇ ਕੰਜਰ ਦੀਏ।
ਵੇ ਕੋਈ ਨਹੀਂ ਆਉਂਦਾ ਹੈਗਾ।
ਅੱਛਾ, ਕੋਈ ਹੋਰ ਆਉਂਦਾ ਤਾਂ ਨਹੀਂ ਇੱਥੇ?
ਹਾਂ, ਮੈਨੂੰ ਡਰ ਹੈਗਾ। ਵੇ ਜੇ ਤੈਨੂੰ ਕੇਰਾਂ ਕਹਦਾ ਵੀ ਨਹੀਂ ਆਉਂਦਾ ਕੋਈ।
ਉਹ ਕੇਰਾਂ ਤਾਂ ਕਹਿੰਦਾ ਮੁੜ ਕੇ ਪਤਾ ਨਹੀਂ ਲੱਗਦਾ, ਛਾਪਾ ਪੈ ਜੇ ਜਾਣ ਨੂੰ।
ਜੇ ਤੇਰੇ ਡਾਂਗਾ ਪਵਾਉਣੀ ਹੋ ਚੰਗੀ ਤਰ੍ਹਾਂ ਪਵਾਉਂਗੀ।
ਪਈ ਜਾਂਦੀਆਂ ਹੁਣ, ਮੇਰੀ ਗੱਲ ਸੁਣ ਲੈ, ਐਡੀ ਦੂਰ ਫੇਰ ਹੀ ਆਈ ਹੈ ਘਰੇ, ਡਾਂਗਾਂ ਪੈਂਦੀਆਂ ਸੀ।
ਆਹੋ, ਅੱਜ ਤਾਂ ਤੈਨੂੰ ਮੇਰੀ ਹੋਊਗੀ।
ਹੈਂ? ਤੇ ਮੇਰੀ ਗੱਲ ਸੁਣ ਲੈ, ਕੋਈ ਪੈਸੇ ਟਕੇ ਦੀ ਲੋੜ ਹੁੰਦੀ ਹੈ ਪਰਦੇ ਨਾ ਮੰਗਿਆ ਕਰ, ਸਾਰਿਆਂ ਦੇ ਸਾਹਮਣੇ ਨਾ ਮੰਗਿਆ ਕਰ।
ਜਦੋਂ ਸਾਰਿਆਂ ਨੂੰ ਪਤਾ ਨਾ, ਫਿਰ ਹੁਣ ਸਾਰਿਆਂ ਦੇ ਸਾਹਮਣੇ ਹੀ ਮੰਗੂ।
ਉਹ ਮੇਰੀ ਵੀ ਬੇਇੱਜ਼ਤੀ ਹੈ ਇਸ ਗੱਲ 'ਚ।
ਹਾਂ, ਉਦੋਂ ਦੇਖਦਾ ਲਾਉਣ ਲਵੇ।
ਹੈਂ? ਨਹੀਂ, ਇੱਕ ਤਾਂ ਤੂੰ ਲਾਉਣ ਲੂਣ ਜੇ ਬਾਹਲੇ ਚੱਕੀ ਬੈਠੀ ਐ ਕੰਜਰ ਦੀ, ਹੁਣ ਮੈਂ ਕਿੱਥੇ
ਵੇ ਚੱਕਣੇ ਪੈਂਦੇ ਨਾ, ਘਰ ਨਹੀਂ ਪਾਇਆ।
ਉਹ ਪਾਇਆ ਤਾਂ ਘਰ ਹੈਗਾ, ਫਿਰ ਹੁਣ ਮੇਰੇ ਤੇ ਤਾਂ ਨਹੀਂ ਰੱਖਣੀ ਸਿੰਨ ਕੇ ਵੀ ਕੈਲੀ ਭਰੂਗਾ।
ਫੇਰ ਹੁਣ ਜੇ ਕੋਈ ਤੇਰੇ ਨਾਲ ਹੀ ਤੇਰੀਆਂ ਤੇਰੀ ਦੂਜੀ ਉਹ ਕਰੇਗਾ।
ਜਦੋਂ ਮਿਲਣਾ ਹੁੰਦਾ ਉਦੋਂ ਤੂੰ ਤੇ ਜਰਕ ਦੇਣੇ ਜਵਾਬ ਦੇ ਦੇਣੀ ਹੈ, ਮੈਂ ਤਾਂ ਆਉਂਦੀ ਨਹੀਂ, ਮੈਂ ਆਉਂਦੀ ਨਹੀਂ। ਅੱਜ ਮੋਟਰ ਤੇ ਸੱਦਿਆ ਸੀ, ਮੈਂ ਕਿਹਾ ਮੋਟਰ ਤੇ ਆ ਜਾ। ਕਹਿੰਦੀ
ਵੇ ਮੋਟਰ ਨਾਲ ਤਾਂ ਤੈਨੂੰ ਘਰੇ ਵਧੀਆ। ਹੁਣ ਮੋਟਰ ਤੇ ਥੋੜੂ ਜਾਊਂਗੀ ਮੈਂ ਇਕੱਲੀ।
ਓਏ ਘਰੇ ਮੇਰੀ ਗੱਲ ਸੁਣ ਲੈ, ਘਰੇ ਜੇ ਇੱਥੇ ਤੇਰਾ ਘਰ ਵਾਲਾ ਆ ਗਿਆ ਨਾ ਮੈਨੂੰ ਮਰਵਾ ਦੀ।
ਜਦ ਮੈਂ ਤੈਨੂੰ ਕੇਰਾਂ ਕਹਤਾ ਵੀ ਆਉਂਦਾ ਨੀ, ਦੋ ਦਿਨ ਆਉਂਦਾ ਨਹੀਂ ਹੈਗਾ।
ਦੋ ਦਿਨ ਤੂੰ ਤੈਨੂੰ ਪੱਕਾ ਮੋਹਰ ਲੱਗੀ ਹੈਗੀ, ਉਹਦਾ ਕੀ ਪਤਾ?
ਵੇ ਮੈਨੂੰ ਪਤਾ, ਮੇਰੇ ਸਾਹਮਣੇ ਫੋਨ ਤੇ ਗੱਲ ਕਰੀ ਆ ਉਹਨੇ।
ਓਏ ਬੰਦਾ ਸ਼ੱਕੀ ਜਾ ਉਹ, ਕਿਤੇ ਫਸਾ ਦੇ।
ਵੇ ਨਹੀਂ ਹੈਗਾ, ਵੇ ਨਹੀਂ ਹੈਗਾ।
ਹੈ ਕਿਉਂ ਨਹੀਂ ਹੈ, ਮੈਨੂੰ ਸਾਰਾ ਪਤਾ ਉਹਦਾ ਹੈ, ਮੁੜ ਕੇ ਲੈਣੇ ਦੇ ਦੇਣੇ ਪੈ ਜਾਣਗੇ।
ਤੈਨੂੰ ਤਾਂ ਨਾ ਉਹੀ ਵਹਿਮ ਰਹਿੰਦਾ ਗਾ।
ਓਏ ਵਹਿਮ ਮੈਨੂੰ ਕਿਉਂ ਰਹਿੰਦਾ ਗਾ ਸੱਜਰੀਏ, ਮੈਨੂੰ ਪਤਾ ਹੀ ਹੈਗਾ।
ਨਾ।
ਹੂੰ।
ਹੁਣ ਤੂੰ ਮੈਨੂੰ ਐਂ ਦੱਸ, ਪਾਣੀ ਪੀਵੇਂ?
ਪਾਣੀ ਤਾਂ ਪੀਊਂਗਾ, ਮੂੰਹ ਤਾਂ ਕੰਜਰ ਦੀ ਮੇਰਾ ਪਹਿਲਾਂ ਸੁੱਕੀ ਜਾਂਦਾ ਗਾ ਡਰ।
ਲਿਆ ਕੇ ਦਿੰਨੀ ਫਿਰ, ਐਂ ਕਾਹਤੋਂ ਬੋਲਦਾ ਗਾ?
ਲਿਆ ਕੇ ਦੇ।
ਅੱਜ ਗੱਲ ਬਣਾ ਦੀ ਕੰਜਰ ਦੀ, ਹੋਰ ਹੀ ਮਾਰੀ ਜਾਂਦੀ ਹੈਗੀ। ਤੇ ਆਹ ਖਾਧਾ ਮਾਲ ਪੱਤਾ ਜੇ ਚੰਗਾ ਜੁਗਾੜ ਲੱਗੂਗਾ ਹੈ। ਜੁਗਾੜ ਲਾਉਣ ਦੇ ਮਾਰੇ ਤਾਂ ਹੀ ਆ ਕਹਿ ਲਿਆ। ਓਏ ਆ ਜਾ ਹੁਣ ਕੰਜਰ ਦੀ, ਗੋਲੀ ਤਾਂ ਖੁਰੀ ਨਹੀਂ ਅਜੇ, ਅੰਦਰ ਹੀ ਫਿਰਦੀ ਆ।
ਲੈ ਫੜ ਦੇ।
ਮੈਂ ਤਾਂ ਤੈਨੂੰ ਐ ਪੁੱਛਦਾ ਕਿ ਭੁੱਕੀ ਪੱਕੀ ਤੇ ਨਹੀਂ ਪਈ?
ਭੁੱਕੀ ਨੂੰ ਕਿ ਮੈਂ ਭੁੱਕੀ ਖਾਨੀ ਆ?
ਓਏ ਖਾਂਦੀ ਤਾਂ ਨਹੀਂ ਕੰਜਰ ਦੀ ਏ, ਭੁੱਕੀ ਖਾਣੀ ਵੀ ਪੈਂਦੀ ਐ, ਫੇਰ ਹੀ ਮਾੜਾ ਮੋਟਾ ਸਰੀਰ ਦਾ ਨਸ਼ਾ ਆਉਂਦਾ ਹੈ।
ਤੇ ਮੈਂ ਭੁੱਕੀ ਖਾਨੀ ਵੀ ਤੈਨੂੰ ਭੁੱਕੀ ਲੈ।
ਓਏ ਤੂੰ ਤਾਂ ਨਹੀਂ ਖਾਂਦੀ, ਘਰ ਵਾਲੇ ਨੇ।
ਕਿੱਥੋਂ ਲਿਆਵਾਂ ਹੁਣ ਭੁੱਕੀ? ਤੂੰ
ਉਹ ਕੰਜਰ ਦੀ ਬੋਲਣ ਦੀ ਵੀ ਨਹੀਂ ਅਕਲ ਵੀ ਭੁੱਕੀ ਪੱਕੀ ਖਾ ਕੇ ਨਜ਼ਾਰਾ ਵੱਧ ਆਉਂਦਾ ਹੈ।
ਵੇ ਨਹੀਂ ਆਉਂਦਾ।
ਬਸ ਸੁੱਕੇ ਹੱਡੀ ਚੱਲਦਾ ਹੂੰ।
ਚੱਲ ਚੰਗਾ, ਤੂੰ ਉਰੇ ਨਾ ਬੈਠ, ਅੰਦਰ ਬਹਿ ਜਾ, ਕੋਈ ਹੋਰ ਨਾ ਆ ਜਾਏ।
ਅੰਦਰ ਕੋਈ ਨੇ, ਉਹੀ ਗੱਲ ਨੇ ਕਹਿੰਦੀ ਅੰਦਰ ਬਹਿ ਜਾ, ਹੁਣ ਇੱਥੇ ਕੀ ਡਰ ਹੈ?
ਤੇਰੇ ਸਾਹਮਣੇ ਬੈਠਾਂਗਾ, ਤੂੰ ਅੰਦਰ ਬਹਿ ਜਾ।
ਓਏ ਜਿੰਦਾ ਕੁੰਡਾ ਲਾ ਕੇ ਆਈ ਐ?
ਜਿੰਦਾ ਤਾਂ ਲਾ ਹੀ ਤੇਰਾ ਮੈਂ।
ਲਾਇਆ ਹੀ? ਅੱਛਾ, ਜਿੰਦਾ ਕੁੰਡਾ ਲਾਇਆ ਹੀ ਤੇ ਮੇਰੀ ਗੱਲ ਸੁਣ ਲੈ, ਚਾਹ ਬਣਾ ਘੁੱਟ, ਠੀਕ ਹੈ?
ਵੇ ਚਾਹ ਵੀ ਬਣਾ ਦੂੰ, ਪਹਿਲਾਂ ਅੰਦਰ ਵਗ ਜਾ, ਅੰਦਰ ਬਹਿ ਜਾ ਜਾ ਕੇ।
ਮੇਰੀ ਗੱਲ ਸੁਣ ਲੈ, ਦੋ ਸ਼ਿਫਟਾਂ 'ਚ ਕੰਮ ਕਰਾਂਗੇ, ਇੱਕ ਸ਼ਿਫਟ 'ਚ ਤਾਂ ਹੁੰਦਾ ਨਹੀਂਗਾ।
ਪੱਕਾ ਹੀ ਨਾ ਮਾਰ, ਅੰਦਰ ਵਗ ਜਾ, ਫਿਰ ਦੇਖਦੇ ਆਂ, ਤੂੰ ਅੰਦਰ ਜਾ।
ਓਏ ਚੰਗਾ, ਮੈਂ ਤਾਂ ਜਾਨਾਗਾ ਫਿਰ, ਆ ਜੀ ਤੂੰ।
ਚੱਲ ਚੰਗਾ।
ਚਾਹ ਬਣਾ ਲਿਆ ਘੁੱਟ। ਲੈ ਕੋਈ ਆਇਆ ਕੰਜਰ ਦੀ, ਬਗਾਨੇ ਘਰੇ ਤਾਂ ਡਰ ਵੀ ਲੱਗਦਾ ਕੋਈ ਆ ਨਾ ਜਾਵੇ, ਹੈਂ। ਓਏ ਆ ਜਾ, ਮਿੰਟ ਮਾਰ।
ਤੇਰੇ ਇੰਨੀ ਅੱਗ ਲੱਗ ਰਹੀ, ਬੈਠਾ ਨੀ ਜਾਂਦਾ ਹੈਗਾ।
ਓਏ ਅੱਗ ਤਾਂ ਲੱਗਣੀ ਹੈ ਕੰਜਰ ਦੀ, ਪਤਾ ਸਦੀਆਂ ਹੋ ਗਈਆਂ, ਹੈਂ।
ਸਦੀਆਂ ਨੂੰ ਦੱਸ ਕਿ ਤੂੰ ਬਾਹਲੀ ਉਹ।
ਓਏ ਮੇਰੀ ਗੱਲ ਸੁਣ ਲੈ।
ਬਾਹਲੀ ਉਹ ਹੋਇਆ ਪਿਆ ਗਾ।
ਓਏ ਤੈਨੂੰ ਪਤਾ ਹੈ, ਮਗਰ ਨਹੀਂ ਮੂਹਰੇ ਨਹੀਂ, ਹੁਣ ਤੂੰ ਹੀ ਹੈ ਜਿਵੇਂ ਹੈਗੀ ਹੈਗੀ, ਸਮਝਿਆ ਕਰ ਗੱਲ।
ਤਾਂ ਹੀ ਤਾਂ ਮੇਰਾ ਫੋਨ ਚੱਕ ਲੈਣਾ।
ਓਏ ਫੋਨ ਚੱਕਣ ਨੂੰ ਕਿੱਡੀ ਗੱਲ ਹੈ, ਫੋਨ ਤਾਂ ਚੱਕ ਹੀ ਲੈਣਾ।
ਪਰਸੋਂ ਵੀ ਕੰਮ ਤੇ ਗਿਆ ਹੋਇਆ ਤੇ ਮੈਂ ਤੈਨੂੰ ਫੋਨ ਲਾਇਆ ਸੀਗਾ।
ਅੱਛਾ।
ਫੋਨ ਚੱਕਿਆ ਗਾ ਮੇਰਾ?
ਉਹ ਚੱਕਣ ਨੂੰ ਤਾਂ ਅੱਜ ਚੱਕ ਲਾਂਗੇ, ਫੋਨਾਂ ਫਾਨਾਂ ਦੇ ਕੀ, ਜਿੰਨੀ ਜਿੰਨੀ ਆ ਭਾਲ ਚੜੀ।
ਤੇਰਾ ਫੋਨ ਚੱਕਣਾ ਨਹੀਂ ਸੀ ਮੈਂ, ਇੱਕ ਵਾਰ ਫੇਰ ਵੀ ਚੱਕ ਲਈ।
ਓਏ ਫੋਨ ਤਾਂ ਚੱਕਣਾ ਪੈਂਦਾ ਗਾਹਾਂ ਵਾਸਤੇ, ਤੈਨੂੰ ਪਤਾ ਫਿਰ ਬੰਦੇ ਦੀ ਜ਼ਬਾਨ ਨਹੀਂ ਰਹਿੰਦੀ।
ਤੈਨੂੰ ਮੇਰੀ ਗਾਹਾਂ ਵਾਸਤੇ ਮੇਰੀ ਲੋੜ ਨਹੀਂ ਪੈਣੀ?
ਉਹ ਲੋੜ ਤਾਂ ਪੈਂਦੀ ਰਹਿੰਦੀ ਹੈ।
ਤੂੰ ਆਪਦੀ ਲੋੜ ਨੂੰ ਫੋਨ ਲਾਉਣਾ ਗਾ, ਜਦੋਂ ਤੈਨੂੰ ਆਪਦੀ ਲੋੜ ਹੁੰਦੀ ਹੈ।
ਲੋੜ ਲੈ, ਲੋੜ ਤੇਰੀ ਨਹੀਂ ਪੂਰੀ ਕਰੀ ਹੈਂ? ਲੋੜ ਤੇਰੀ ਵੀ ਪੂਰੀ ਕਰੀ ਐ ਮੈਂ।
ਵੇ ਮੈਂ ਕਰੀ ਤਾਂ ਹੈਗੀ ਐ, ਫੋਨ ਤਾਂ ਬੰਦਾ ਚੱਕ ਲਵੇ, ਤੈਨੂੰ ਐਂ ਤਾਂ ਪਤਾ ਵੀ ਫੋਨ ਲਾਊਗੀ।
ਓਏ ਫੋਨ ਤਾਂ ਹੁਣ ਮੇਰੇ ਕੋਲ ਹੀ ਸੀ ਕੰਜਰ ਦੀ, ਫੋਨ ਫੋਨ ਕਰੀ ਜਾਨੀ ਐ, ਕੋਈ ਹੋਰ ਗੱਲ ਕਰ ਲੈ ਪਿਆਰ ਦੀ, ਲੜਾਈ 'ਚ ਕੀ ਰੱਖਿਆ ਹੈਂ?
ਲੜਾਈ ਵਾਲੀ ਕੰਮ ਭਾਲ।
ਉਹ ਮੇਰੀ ਗੱਲ ਸੁਣ ਲੈ, ਭੁੱਕੀ ਦਾ ਕਾਰਡ ਲੱਗਿਆ, ਗੱਲਾਂ 'ਚ ਕਿਉਂ ਤੜਕਾ ਫੂਕੀ ਜਾਨੀ ਐ, ਹੈਂ?
ਇਹ ਖਾ ਕੇ ਆਵਾਂ।
ਤੇ ਮੇਰੀ ਗੱਲ ਸੁਣ ਲੈ, ਮੈਨੂੰ ਮਰਵਾ ਨਾ ਦੇਈਂ, ਕੋਈ ਆ ਜੇ, ਬਾਰ ਬੂਰ ਚੰਗੀ ਤਰ੍ਹਾਂ ਉਡਾਇਆ ਈ?
ਮੈਂ ਤੈਨੂੰ ਮਰਵਾਉਣਾ ਹੈ ਨਾ, ਤੈਨੂੰ ਪਤਾ ਵੀ ਨਹੀਂ ਲੱਗਣਾ ਹੈਗਾ।
ਅੱਛਾ।
ਹਾਂ।
ਮੈਂ ਤਾਂ ਹੀ ਪੁੱਛਦਾ ਨਾ, ਮੈਂ ਤਾਂ ਹੀ ਤੈਨੂੰ ਸੁੰਨੀ ਜਗ੍ਹਾ ਸਾਦਾ ਸੀ ਉੱਥੇ ਮੋਟਰ ਤੇ, ਮੈਂ ਕਿਹਾ ਮੋਟਰ ਤੇ ਕੋਈ ਕਰ ਲਾਂਗੇ ਠੂ ਠੱਪ। ਇੱਥੇ ਹੁਣ ਉਹੀ ਗੱਲ ਹੈ।
ਮੋਟਰ, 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 ਮੋਟਰ ਤੇ ਹੈਗੀ ਆ।
ਓਏ ਮੋਟਰ ਤੇ ਤਾਂ ਨਜ਼ਾਰਾ ਗਾ।
ਹੈ ਸੋ ਜਾਂਦਾ ਕਿੱਥੇ ਜਾਂਦਾ? ਮੇਰੀ ਗੱਲ ਸੁਣ, ਆ ਮੇਰੀਆਂ ਲੱਤਾਂ ਦੱਬ ਦੇ ਕੰਜਰ ਦੀ, ਅੱਜ ਤਾਂ ਘਰ ਵਾਲੀ ਬਣ ਜਾ ਸੁਪਨੇ ਤਾਂ ਹੈ।
ਹਾਂ। ਹਾਂ, ਤੇਰਾ ਗਲ ਨਾ ਦੱਬਦਾ।
ਉਹ ਗਲ ਕੰਜਰ ਦੀ ਦੱਬ ਕੇ ਕੀ ਕੱਢੇਗੀ ਗਲ ਹੈ?
ਲੱਤਾਂ
ਲੈ ਮੰਨੀ ਦੀ ਹੁੰਦੀ ਹੈ ਗੱਲ, ਲੱਤਾਂ ਲੁੱਤਾਂ ਦੱਬ ਦੇ ਹੈਂ।
ਬਈ ਕੋਈ ਨਾ, ਲੱਤਾਂ ਵੀ ਦੱਬ ਲੂੰਗੀ।
ਹੋਰ
ਹੁਣ ਤੈਨੂੰ ਹੋ ਕੀ ਰਿਹਾ ਵਾ ਊਂ?
ਓਏ ਹੋਇਆ ਤਾਂ ਮੈਨੂੰ ਤੈਨੂੰ ਪਤਾ ਹੀ ਹੈ ਹੋਣਾ ਕੀ ਹੈਗਾ। ਹੂੰ ਤੈਨੂੰ ਕਿਹੜਾ ਨਿਆਣੀ ਹੈਗੀ, ਕਾਹਦਾ ਮਾਰਾ ਆਇਆ ਇੱਥੇ ਮੈਂ?
ਚੱਲ ਮੈਨੂੰ ਐਂ ਦੱਸ, ਹੁਣ ਵਿਆਹ ਵੂਹ ਦੇ ਘਰੇ ਗੱਲ ਕਰੀ।
ਉਹ ਮੈਂ ਵਿਆਹ ਬੂਆਂ ਤੋਂ ਕੀ ਲੈਣਾ, ਤੂੰ ਹੈਗੀ ਤਾਂ ਹੈਗੀ ਹੈ।
ਮੈਂ ਯਾਰ ਇਹਦੇ ਨਾਲ ਨਹੀਂ ਰਹਿਣਾ ਹੈਗਾ।
ਉਹ ਫਿਰ ਭੱਜ ਚੱਲਾਂਗੇ, ਨਹੀਂ ਰਹਿਣਾ ਮੇਰੇ ਨਾਲ।
ਤੂੰ ਤਾਂ ਬਸ ਭੱਜ ਭੱਜ ਕਰੀ ਜਾਂਦਾ, ਨਾ ਤਾਂ ਤੂੰ ਕਿਤੇ ਲੈ ਕੇ ਜਾਣਾ।
ਉਹ ਲੈ ਕੇ ਜਾਊਂਗਾ, ਜਾਣ ਵਾਲੀ ਬਣ।
ਤੈਨੂੰ ਇੰਨਾ ਟਾਈਮ ਹੋ ਗਿਆ ਕਹਿੰਦੇ ਨੂੰ।
ਲੈ ਕੇ ਤਾਂ ਜਾਊਂਗਾ, ਜਾਣ ਵਾਲੀ ਬਣ, ਮੈਂ ਤਾਂ ਤਿਆਰ ਹਾਂ।
ਮੈਂ ਤਾਂ ਜਾਣ ਨੂੰ ਤਿਆਰ ਹਾਂ, ਤੂੰ ਤਾਂ ਲੈ ਜਾ ਮੈਨੂੰ।
ਲੈ ਤੂੰ ਜਾਣ ਨੂੰ ਕਿੱਥੇ, ਫੋਨ ਜਦੋਂ ਪੈਸਿਆਂ ਦੀ ਲੋੜ ਹੁੰਦੀ ਹੈ ਉਦੋਂ ਫੋਨ ਕਰਦੀ ਹੈ ਮੈਨੂੰ ਤਾਂ, ਨਹੀਂ ਢੂਹੀ ਨਹੀਂ ਮਾਰਦੀ।
ਵੀ ਜਦੋਂ ਮੈਂ ਤੈਨੂੰ ਫੋਨ ਲਾਉਣੀ ਤੂੰ ਚੱਕਦਾ?
ਲੈ
ਜਦੋਂ ਘਰੇ ਹੁੰਦਾ ਫਿਰ ਮੈਂ ਫੋਨ ਕਿਵੇਂ ਚੱਕਾਂ?
ਘਰੇ ਲੈ ਤੂੰ ਉਰਾਂ ਪਰਾਂ ਹੋ ਕੇ ਗੱਲ ਕਰ ਲੈ ਫੋਨ ਤੇ ਹੈਂ।
ਫੋਨ ਤੇ ਜਦੋਂ ਆ ਜਾਂਦਾ ਨਾ, ਉਹ ਫੋਨ ਦਾ ਖਹਿੜਾ ਨਹੀਂ ਛੱਡਦਾ ਫਿਰ ਸਾਰੇ ਫੋਨ ਦੀ ਫਰੋਲਾ ਫਰਾਈ ਕਰਦਾ।
ਰੋਲਾ ਫਰਾਲੀ ਦਾ ਕਰਦਾ, ਫਿਰ ਹੁਣ ਮੈਂ ਕੀ ਕਰਾਂ? ਮੈਂ ਨਾ ਉੱਧਰ ਦਾ ਨਾ ਇੱਧਰ ਦਾ।
ਫਿਰ ਮੈਂ ਨਹੀਂ ਦੱਸਦੀ, ਪਰਸੋਂ ਵੀ ਮੈंने ਕੁੱਟ ਖਾਧੀ ਤੇਰੇ ਪਿੱਛੇ।
ਅੱਛਾ ਮੇਰੇ ਪਿੱਛੇ ਹੈ, ਮੇਰੇ ਪਿੱਛੇ ਕਾਹਨੂੰ ਕਰਦੀ ਐ? ਰਾਤ ਬਰਾਤੇ ਇਕੱਲੀ ਹੁੰਦੀ ਐ ਉਦੋਂ ਸੱਦ ਲੈ।
ਮੈਂ ਇਕੱਲੇ ਰਹਿੰਦੀ, ਤੇਰਾ ਨੰਬਰ ਦੇਖ ਲਿਆ ਤੂੰ ਲੱਗਿਆ ਹੋਇਆ।
ਲੈ ਹੁਣ ਪੈ ਜਾ, ਹੁਣ ਕਿੰਨੀਆਂ ਗੱਲਾਂ ਮਾਰੀ ਜਾਏਂਗੀ ਇੱਥੇ।
ਵੀ ਮੈਂ ਤਾਂ ਪੈ ਜਾਣੀ ਆ।
ਹਾਂ।
ਚੱਲ ਮੈਂ ਪਰਦਾ ਲਾਇਆ ਵਾ।
ਪੜਦੇ ਨੂੰ ਕੀ ਐਂ ਚੱਲਣ ਦੇ, ਕੋਈ ਜਿੰਦਾ ਤਾਂ ਲੱਗਿਆ ਬਾਹਰੇ।
ਆਹੋ, ਜਿੰਦਾ ਤਾਂ ਲੱਗਾ ਫਿਰ ਵੀ ਐਂ ਹੋਣਾ ਹੀ ਆ ਕਰ ਲੇਗਾ।
ਕੋਈ ਚੰਗਾ ਲਾਇਆ। ਆਹ।
ਦੱਸ।
ਉਹ ਮੇਰੀ ਗੱਲ ਸੁਣ ਲੈ, ਦੋ ਪਿਆਰ ਦੀਆਂ ਗੱਲਾਂ ਕਰ ਲੈ, ਨਜ਼ਾਰੇ ਲੈ ਲੈ, ਇੱਥੇ ਕੀ ਲੈ ਕੇ ਜਾਣਾ ਕੁਛ?
ਹਾਂ ਬੋਲ। ਬੇ ਪਿਆਰ ਦੀਆਂ ਗੱਲਾਂ ਤਾਂ ਮੈਂ ਕਰ ਲੈਣੀ ਆ।
ਫੇਰ ਮੈਂ ਤੈਨੂੰ ਐਂ ਕਹਿਣਾ, ਜੇ ਆਪਣਾ ਦੋਨਾਂ ਦਾ ਵਿਆਹ ਹੋਇਆ ਹੁੰਦਾ ਫੇਰ ਗੱਲਾਂ ਕਾਹਦੀਆਂ ਸੀਗੀਆਂ, ਨਜ਼ਾਰੇ ਆ ਜਾਂਦੇ।
ਜੇ ਤੂੰ ਮੈਨੂੰ ਪਹਿਲਾਂ ਮਿਲਿਆ ਹੁੰਦਾ ਨਾ, ਮੈਂ ਤੇਰੇ ਨਾਲ ਹੀ ਵਿਆਹ ਕਰਾ ਲੈਂਦੀ।
ਉਹ ਤੇਰੇ ਘਰ ਵਾਲਾ ਤਾਂ ਕਹਿੰਦਾ ਊਂ ਹੀ ਹੈਗਾ ਖਾਧਾ ਜਾ, ਹੈਂ, ਕਿਵੇਂ ਰਹੀ ਜਾਂਦੀ ਆ ਉਹਦੇ।
ਤੇ ਖਾਧਾ ਤਾਂ ਹੈਗਾ। ਵੇ ਬਸ ਤੂੰ ਮਜਬੂਰੀ ਨੂੰ ਰਹਿ ਗਈ, ਕੀ ਕਰਾਂ।
ਉਹੀ ਤਾਂ ਗੱਲ ਹੈ, ਕਹਿੰਦੀ ਮਜਬੂਰੀ ਹੀ ਮਾਰਦੀਆਂ ਬੰਦੇ ਨੂੰ।
ਮੇਰੇ ਮਾਪਿਆਂ ਨੇ ਨਾ ਮੇਰੇ ਨਾਲ ਧੱਕੇ ਨਾਲ ਵਿਆਹ ਕਰਤਾ ਨਾ, ਮੈਂ ਸਹੁੰ ਕੇ
ਓਏ ਅੱਜ ਕੱਲ੍ਹ ਮਾਂ ਪਿਓ ਦਾ ਹੀ ਹੈ, ਕਹਿੰਦੇ ਦਾ ਧੱਕਾ ਵਾਲਾ ਕਰਦੇ ਹੈਗੇ ਹੈਂ।
ਹੋਰ ਮਾਪਿਆਂ ਨੇ ਧੱਕੇ ਨਾਲ ਵਿਆਹ ਕਰਤਾ।
ਟਾਈਮ ਮਾੜਾ ਭੈਣ ਦੇ ਯਾਰ ਦਾ, ਕਰੀਏ ਕੀ ਹੈਂ।
ਉਹੀ ਤਾਂ ਗੱਲ ਆ।
ਆ ਮੇਰੀ ਗੱਲ ਸੁਣ, ਉਹ ਖੂੰਜੇ ਜਿਹੇ ਚ ਵਗ ਚੱਲਦੇ ਹਾਂ, ਇੱਥੇ ਸਾਹਮਣੇ ਹੈਗਾ।
ਕੁੜੀਆਂ ਵਗ ਜਾਂਦੇ, ਏਡੀ ਕੀ ਕਰ ਰਹੀ ਹੈ।
ਉਹ ਕਾਹਲੀ ਤਾਂ ਨਹੀਂ, ਮੇਰੀਆਂ ਲੱਤਾਂ ਕਮੀ ਨੇ, ਕਹਿੰਦੀ ਉੱਤੇ ਨਾ ਜੇ ਤੇਰਾ ਘਰ ਘੁਰ ਵਾਲਾ।
ਜਦ ਮੈਂ ਤੇਰੇ ਨਾਲ ਖੜੀ ਆ ਨਾ, ਤੈਨੂੰ ਕੋਈ ਨਹੀਂ ਕੁਛ ਕਹਿ ਸਕਦਾ, ਠੀਕ ਹੈ।
ਓਏ ਐਂ ਤਾਂ ਮੈਨੂੰ ਭਰੋਸਾ ਤੇਰੇ ਤੇ, ਐਂ ਤਾਂ ਮੈਨੂੰ ਪਤਾ ਹੈਗਾ ਵੀ ਖੜੀ ਐ ਤੇਰੇ ਨਾਲ।
ਫੇਰ ਮੈਂ ਤੇਰੇ ਨਾਲ ਖੜੀ, ਤੈਨੂੰ ਕੋਈ ਨਹੀਂ ਕੁਛ ਕਹਿਣਾ ਹੈਗਾ, ਠੀਕ ਹੈ।
ਹੂੰ। ਐਂ ਤਾਂ ਮੈਨੂੰ ਮਾਣ ਆ ਕੰਜਰ ਦਾ। ਮੈਂ ਤਾਂ ਕਹਿੰਦਾ ਹੁਣ ਬਾਹਲਾ ਟਾਈਮ ਹੋ ਗਿਆ, ਮਿੰਟ ਮਾਰਦੇ ਆ, ਠੀਕ ਹੈ, ਆ ਜਾ।
ਤੈਨੂੰ ਕਿਹੜਾ ਅੱਗ ਲੱਗੀ ਪਈ, ਚੱਲ।
ਓਏ ਅੱਗ ਨਹੀਂ, ਅੱਗ ਬੁਝਾਉਣੀ ਵੀ ਪਊ, ਕਹਿੰਦੇ ਮਾਲ ਮਾਲ ਪੱਤਾ ਖਾਧਾ ਹੈ।
ਚੱਲ ਤੇਰੀ ਅੱਗ ਹੀ ਬੁਝਾ।
ਆ ਜਾ। ਆਹਾ।
ਲੈ ਕੁੰਡੀ ਹੋ ਇੱਥੇ ਮੜ ਗਈ ਸਿਰ ਲਾਏ ਨਾ। ਕਿਉਂ ਕਿਉਂ ਬੋਲ ਕਿਉਂ
ਵੇ ਠੀਕ ਹੈ, ਚੰਗਾ ਵੇ। ਲੱਗ ਗਿਆ, ਇੰਨੀ ਅੱਗ ਲੱਗ ਰਹੀ ਹੈ ਤੇਰੇ।
ਕਿਉਂ? ਓਏ ਅੱਗ ਤਾਂ ਲੱਗਣੀ ਹੈ ਕੰਜਰ ਦੀ, ਸਦੀਆਂ ਹੋ ਗਿਆ ਮਰੀ ਜਾਨੀ ਹੈ ਤੂੰ।
ਆਹੋ।
ਚੱਕ ਕਿਉਂ ਹੋ ਗਈ?
ਵੇ ਚੱਲ ਠੀਕ ਹੈ।
ਓਏ ਹੋ ਗਿਆ ਹੁਣ ਤਾਂ ਕੰਜਰ ਦੀ ਅੱਜ ਮਾਲ ਹੀ ਡਰ, ਇੱਕ ਤਾਂ ਡਰ ਚ ਹੁੰਦਾ ਨਹੀਂ ਛੇਤੀ ਛੇਤੀ।
ਵੇ ਹੁਣ ਬੈਠੇਗਾ ਕਿ ਜਾਏਗਾ?
ਓਏ ਮੈਂ ਜੇ ਬੈਠਣਾ ਕੀ ਹੈ, ਮੈਂ ਤਾਂ ਜਾਨਾ ਆਪਦਾ ਕੁੰਡਾ ਕੁੰਡਾ ਲਾ ਲੈ।
ਚੱਲ ਚੱਲ ਫਿਰ।
ਚੰਗਾ ਮੇਰੀਆਂ ਆਹ ਜੋੜੇ ਜਿਹੇ ਲਿਆ ਬਾਹਰ ਕੱਢ ਕੇ, ਹੈਂ ਆ ਜੋੜੇ ਜਿਹੇ ਦੇ ਦੇ ਹੁਣ ਇੱਧਰ।
ਫਿਰ ਤਾਂ ਜੋੜ ਲਿਆ। ਤੇ ਫੜਾਉਣੀ ਹੈ ਆ ਚੱਕ।
ਹਾਂ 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 ਹਾਂ, ਲੈ ਠੀਕ ਹੈ।
ਹਾਂ ਉਹ ਠੀਕ ਹੈ, ਹੁਣ ਗੌਰ ਨਾਲ ਵਗ ਜੀ।
ਲੈ ਹੁਣ ਜਦੋਂ ਸੰਗਿਆ ਸੁੰਗਿਆ ਨਾ ਕਰ, ਜਿਹਦੇ ਪੈਸੇ ਟੱਕੇ ਦੀ ਲੋੜ ਹੋਵੇ ਜਦੋਂ ਮਰਜ਼ੀ ਆ ਜੀ, ਠੀਕ ਹੈ।
ਤੇ ਚੰਗਾ ਵੇ, ਹੁਣ ਨਿਗਾਹ ਨਾਲ ਵਗ ਜੀ, ਗੌਰ ਨਾਲ, ਚੰਗਾ।
ਉਹ ਨਿਗਾਹ ਨਹੀਂ ਜਾਊਂਗਾ ਮੈਂ, ਮੈਨੂੰ ਕੀ ਹੁੰਦਾਗਾ ਟੈਨਸ਼ਨ ਜਮਾ ਨਾ ਲਿਆ ਕਰ ਕਿਸੇ ਗੱਲ ਦੀ ਮੇਰੇ ਹੁੰਦੇ।
ਆਹੋ। ਤੇ ਮੈਨੂੰ ਟੈਨਸ਼ਨ ਕਾਹਦੀ ਹੈ ਜੇ ਤੂੰ ਆਏਗਾ।
ਜਿਹੜਾ ਕੰਮ ਹੈ ਤੇਰਾ ਕਦੋਂ ਮਰਜ਼ੀ ਕਰਵਾ, ਦਿਨ ਰਾਤ ਸੱਦ ਰਾਤ ਸੱਦ, ਪਹਿਲਾਂ ਤਿਆਰ ਬੈਠਾ ਹੈ।
ਹੂੰ। ਕੋਈ ਨਾ, ਮੈਂ ਉਹਨੂੰ ਫੋਨ ਕਰਕੇ ਦੁਬਾਰੇ ਪੁੱਛੂੰਗੀ, ਜੇ ਨਾ ਆਇਆ ਨਾ ਆਥਣੇ ਆ ਜੀ।
ਅੱਜ ਰਾਤ ਨੂੰ ਆਜੂ ਮੈਂ ਤਾਂ, ਨਜ਼ਾਰਾ ਬਾਜੂ ਜੇ ਰਾਤ ਨੂੰ ਮਿਲ ਲਈਏ।
ਚੰਗਾ। ਮੈਂ ਤੈਨੂੰ ਫੋਨ ਕਰੂੰਗੀ।
ਕੋਈ ਨਹੀਂ ਜਦੋਂ ਮਰਜ਼ੀ ਕਰ, ਹੁਣ ਤਾਂ ਤੇਰਾ।
ਹਾਂ, ਕਿਤੇ ਪਹਿਲੀ ਮੂੰਹ ਚੱਕ ਕੇ ਆ ਜਾਏ।
ਨਾ ਨਾ ਕੋਈ ਗੱਲ ਨਹੀਂ।
ਆਹੋ।
ਮੇਰੀ ਗੱਲ ਸੁਣ ਲੈ ਇੱਕ ਮਿੰਟ, ਰਾਤ ਬਰਾਤੇ ਸੰਗਣ ਦੀ ਕੋਈ ਲੋੜ ਨਹੀਂ, ਜਦੋਂ ਤੈਨੂੰ ਕੰਮ ਹੈ ਪਹਿਲੇ ਨੂੰ ਠੂਹ ਸੱਦ, ਸਮਝ ਗਈ ਇੱਕ ਗੱਲ?
ਵੇ ਚੰਗਾ, ਸੱਦ ਲੂੰਗੀ। ਆਹੋ।
ਦਿਨ ਰਾਤ ਉਹੀ ਕਹਿੰਦੀ ਇੱਥੇ ਖਪੀ ਜਾਂਦੀ ਉਹਦੇ ਮਰੀ, ਉਹ ਤੈਨੂੰ 2 ਰੁਪਈਏ ਦਿੰਦਾ ਨਹੀਂ ਕਰਦਾ ਨਹੀਂ।
ਤੇ ਜੇ ਦਿੰਦਾ ਹੋਵੇ ਫਿਰ ਗੱਲਾਂ ਕਾਹਦੀਆਂ? ਤੇ ਤੈਨੂੰ ਕਾਹਨੂੰ ਕਹਾਂ ਵੀ ਵਿਆਹ ਕਰਾ ਲੈ।
ਕੰਜਰ ਦੀ ਅੱਗੇ ਤਾਂ ਲਿੱਸੀ ਹੋ ਗਈ, ਐਡੀ ਡਾਢੀ ਝੋਟੀ ਪਈ ਸੀ। ਹੈਂ ਟੈਨਸ਼ਨਾਂ ਨੇ ਤਾਂ ਖਾਣੀ ਹੈ ਕੰਜਰ ਦਾ, ਟੈਨਸ਼ਨ ਤਾਂ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈਗੀ।
ਟੈਨਸ਼ਨਾਂ ਨੇ ਖਾ ਲਈ।
ਹੈਂ ਇਹ ਟੈਨਸ਼ਨਾਂ ਨਹੀਂ ਬਰਬਾਦ ਕਰੀ ਹੈ ਦੁਨੀਆ।
ਚੱਲ ਠੀਕ ਹੈ, ਹੁਣ ਤੂੰ ਟੈਨਸ਼ਨਾਂ ਦਾ ਫੋਨ ਚੱਕ ਲਿਆ ਕਰ, ਚੰਗਾ। ਫੋਨ ਨੀ ਚੱਕਦਾ ਕਰ।
ਕੋਈ ਚੰਗਾ ਫੋਨ ਤਾਂ ਜਦੋਂ ਮਰਜ਼ੀ ਕਰ ਲਿਆ ਕਰ, ਆ ਪੈਸੇ ਤਾਂ ਲੈ ਲੈ, ਪੈਸੇ ਤਾਂ ਭੁੱਲ ਗਈ, ਇਹੋ ਜਿਹਾ ਦਿਲ ਨਹੀਂ ਹੈਗਾ ਕੈਲੇ ਦਾ।
ਫੋਨ ਚੱਕਦਾ ਵੀ ਆ।
ਹੈਂ
ਨਹੀਂ ਭਰਾ, ਤੇਰਾ ਤਾਂ ਪਤੀ ਹੈ ਹੈਗਾ।
ਉਹ ਫੜ ਲੈ, ਮੈਂ ਕਿਹੜਾ ਤੈਨੂੰ ਕਹਿੰਦਾ ਨਾ ਫੜ ਕੰਜਰ ਦੀਏ, ਪੈਸੇ ਤਾਂ ਫੜਾਉਣ ਦਾ ਮਾਰਾ ਖੜਾ ਸੀ, ਤੂੰ ਤਾਂ ਭੁੱਲ ਗਈ ਸੀ ਮੇਰੇ ਤਾਂ ਯਾਦ ਸੀ।
ਚੱਲ ਵਧੀਆ, ਯਾਦ ਤਾਂ ਕਰਾ ਤੇ ਨਹੀਂ ਤੈਨੂੰ ਦੁਬਾਰੇ ਫੋਨ ਲਾਉਂਦੀ ਦੁਬਾਰਾ ਲਾ।
ਹੈਂ ਓਏ ਚੰਗਾ ਮੰਨੀ ਦੀ ਹੁੰਦੀ ਹੈ ਗੱਲ, ਠੀਕ ਹੈ।
ਚੱਲ ਠੀਕ ਹੈ, ਜਾ।
ਐ ਖੁਸ਼ ਰਿਹਾ ਕਰ ਹੁਣ, ਮੱਥੇ ਤੇ ਉੜੀ ਨਾ ਪਾਇਆ ਕਰ।